ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸੋਚਿਆ ਕਿ ਚਲੋ ਤੁਹਾਡੇ ਨਾਲ ਵੀਕਐਂਡ ਤੇ ਕੁਝ ਸ਼ੇਅਰ ਕਰ ਦਈਏ, ਕੁਝ ਆਪਣਾ ਲਿਖਿਆ ਹੋਇਆ ਹੋਰ। ਟਾਈਟਲ ਜਿਸ ਨੂੰ ਮੈਂ ਦਿੱਤਾ ਆ ਖਿਡੌਣਾ ਦਿਲ ਦਾ, ਜਰਾ ਗੌਰ ਕਰਨਾ। ਕਹਿੰਦੇ, ਦਿਲ ਆ ਸੱਜਣਾ ਕੋਈ ਖਿਡੌਣਾ ਨਹੀਂ, ਦਿਲ ਆ ਸੱਜਣਾ ਕੋਈ ਖਿਡੌਣਾ ਨਹੀਂ, ਜਿਹੜਾ ਹਰ ਇੱਕ ਨੂੰ ਖੇਡਣ ਲਈ ਦੇ ਦਾਂਗੇ। ਦਿਲ ਆ ਸੱਜਣਾ ਕੋਈ ਖਿਡੌਣਾ ਨਹੀਂ, ਜਿਹੜਾ ਹਰ ਇੱਕ ਨੂੰ ਖੇਡਣ ਲਈ ਦੇ ਦਾਂਗੇ। ਚਿਹਰਿਆਂ ਪਿੱਛੇ ਨਕਾਬ ਪੜ੍ਹਨਾ ਕੋਈ ਹੁਨਰ ਨਹੀਂ ਸੀ। ਚਿਹਰਿਆਂ ਪਿੱਛੇ ਨਕਾਬ ਪੜ੍ਹਨਾ ਕੋਈ ਹੁਨਰ ਨਹੀਂ ਸੀ। ਇਹ ਤਜਰਬਾ ਏ ਮੇਰੀ ਜ਼ਿੰਦਗੀ ਦਾ। ਅਸੀਂ ਹਰ ਕਿਸੇ ਨੂੰ ਚਿਹਰੇ ਪੜ੍ਹਨ ਦਾ ਗੁਣ ਕਿੱਥੋਂ ਦੇ ਦਾਂਗੇ? ਦਿਲ ਆ ਸੱਜਣਾ ਕੋਈ ਖਿਡੌਣਾ ਨਹੀਂ, ਜਿਹੜਾ ਹਰ ਇੱਕ ਨੂੰ ਖੇਡਣ ਲਈ ਦੇ ਦਾਂਗੇ। ਚੁੱਪ ਕਰ ਜਾਂਦੇ ਆਂ ਹਰਮਨ ਕਈ ਵਾਰੀ, ਚੁੱਪ ਕਰ ਜਾਂਦੇ ਆਂ ਹਰਮਨ ਕਈ ਵਾਰੀ, ਸਭ ਕੁਝ ਅੱਖੀਂ ਦੇਖ ਕੇ ਵੀ ਅਸੀਂ। ਚੁੱਪ ਕਰ ਜਾਂਦੇ ਆਂ ਹਰਮਨ ਕਈ ਵਾਰੀ, ਸਭ ਕੁਝ ਅੱਖੀਂ ਦੇਖ ਕੇ ਵੀ ਅਸੀਂ। ਵੈਸੇ ਜਵਾਬ ਤਾਂ ਹਰ ਕਿਸੇ ਨੂੰ ਅਸੀਂ ਵੀ ਦੇ ਦਾਂਗੇ। ਦਿਲ ਆ ਸੱਜਣਾ ਕੋਈ ਖਿਡੌਣਾ ਨਹੀਂ, ਜਿਹੜਾ ਹਰ ਇੱਕ ਨੂੰ ਖੇਡਣ ਲਈ ਦੇ ਦਾਂਗੇ। ਦਿਲ ਆ ਸੱਜਣਾ ਕੋਈ ਖਿਡੌਣਾ ਨਹੀਂ, ਜਿਹੜਾ ਹਰ ਕਿਸੇ ਨੂੰ ਖੇਡਣ ਲਈ ਦੇ ਦਾਂਗੇ। ਜੇ ਚੰਗਾ ਲੱਗਾ ਤਾਂ ਜ਼ਰੂਰ ਸ਼ੇਅਰ ਕਰਨਾ। ਨਵੀਆਂ ਨਵੀਆਂ ਸ਼ਾਇਰੀਆਂ ਦੇ ਨਾਲ ਤੁਹਾਡੇ ਨਾਲ ਜਲਦੀ ਹਾਜ਼ਰ ਹੋਵਾਂਗੇ। ਧੰਨਵਾਦ।